54 ਸਾਲਾਂ ਦੀ ਬੇਬੇ ਰਣਜੀਤ ਕੌਰ, ਜੋ ਕਿ ਸੰਗਰੂਰ ਬੱਸ ਅੱਡੇ ਦੇ ਉੱਪਰ ਉਤਰਦੀ ਹੈ ਤੇ ਉਸ ਨੇ ਜਾਣਾ ਸੀ ਗੁਰਦੁਆਰਾ ਜੋਤੀ ਸਰੂਪ। ਗੁਰਦੁਆਰਾ ਜੋਤੀ ਸਰੂਪ ਛੇਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ ਅਤੇ ਸੰਗਰੂਰ ਦੇ ਵਿੱਚ ਸਥਿਤ ਹੈ ਤੇ ਆਏ ਅਮਾਵਸਿਆ ਤੇ ਉੱਥੇ ਇੱਕ ਭਾਰੀ ਇਕੱਠ ਹੁੰਦਾ ਹੈ। ਪਰ ਅੱਜ ਮਾਤਾ ਰਣਜੀਤ ਕੌਰ ਦੇ ਨਾਲ ਕੁਝ ਵੱਖਰਾ ਹੋਣ ਵਾਲਾ ਸੀ। ਉਸ ਦੀ ਜ਼ਿੰਦਗੀ ਦੇ ਵਿੱਚ ਕੁਝ ਐਸਾ ਘਟਣ ਵਾਲਾ ਸੀ ਜਿਸ ਦੇ ਬਾਰੇ ਉਹ ਸਭ ਕੁਝ ਭੁੱਲ ਚੁੱਕੀ ਸੀ। ਉਸ ਦਾ ਅਤੀਤ ਅੱਜ ਸਾਹਮਣੇ ਆਉਣ ਵਾਲਾ ਸੀ ਤੇ ਹੁਣ ਬੇਬੇ ਆਪਣੇ ਕਦਮ ਨੂੰ ਅੱਗੇ ਵਧਾਉਂਦੀ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਹੈ। ਸਭ ਤੋਂ ਪਹਿਲਾਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਜਿਵੇਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਬਾਹਰ ਆਉਂਦੀ ਹੈ, ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਕਰਦੀ ਹੈ ਕਿ ਗੁਰੂ ਸਾਹਿਬ, ਚਾਹੇ ਮੈਨੂੰ ਜਿੰਨੇ ਮਰਜ਼ੀ ਦੁੱਖ ਮਿਲੇ ਨੇ, ਇਹ ਸਭ ਕੁਝ ਸੁੱਖ ਦੁੱਖ ਇਹ ਸਭ ਕਰਮਾਂ ਦਾ ਗੇੜ ਹੈ, ਪਰ ਜਿੱਥੇ ਵੀ ਤੂੰ ਰੱਖਿਆ ਹੈ ਅਸੀਂ ਤੇਰੇ ਭਾਣੇ ਦੇ ਵਿੱਚ ਰਹਿੰਦੇ ਹਾਂ ਅਤੇ ਸਾਨੂੰ ਆਪਣੇ ਭਾਣੇ ਦੇ ਵਿੱਚ ਰਹਿਣ ਦਾ ਹੀ ਬਲ ਬਖਸ਼ੀਂ। ਅੱਗੇ ਅੱਗੇ ਜੋ ਸਾਡੇ ਨਾਲ ਹੋਣਾ ਹੈ, ਸਾਡੀ ਸਾਰੀ ਜ਼ਿੰਦਗੀ ਤਾਂ ਟੱਪ ਗਈ, ਰਹਿੰਦੀ ਜ਼ਿੰਦਗੀ ਚਾਹੇ ਸੌਖੀ ਲੰਘਣੀ ਹੈ ਚਾਹੇ ਔਖੀ ਲੰਘਣੀ ਹੈ, ਇਹ ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ। ਜਿਵੇਂ ਤੂੰ ਕਰੇਂਗਾ ਉਵੇਂ ਸਾਨੂੰ ਮਨਜ਼ੂਰ ਹੈ। ਤਾਂ ਉਸ ਤੋਂ ਬਾਅਦ ਆਪਣੇ ਕਦਮ ਅਗਾਂਹ ਵਧਾਉਂਦੀ ਹੈ ਤੇ ਲੰਗਰ ਹਾਲ ਦੇ ਵਿੱਚ ਪਹੁੰਚਦੀ ਹੈ ਅਤੇ ਇਹ ਸੋਚਦੀ ਹੈ ਕਿ ਚਲੋ ਗੁਰੂ ਕਾ ਲੰਗਰ ਛਕ ਕੇ ਚੱਲਦੇ ਹਾਂ। ਜਿਵੇਂ ਹੀ ਗੁਰਦੁਆਰਾ ਸਾਹਿਬ ਲੰਗਰ ਹਾਲ ਦੇ ਵਿੱਚ ਬੇਬੇ ਰਣਜੀਤ ਕੌਰ ਪਹੁੰਚਦੀ ਹੈ ਤਾਂ ਉਸ ਦੀ ਨਜ਼ਰ ਇੱਕ ਨੌਜਵਾਨ ਦੇ ਉੱਪਰ ਪੈਂਦੀ ਹੈ। ਸੋਹਣਾ ਸੁਨੱਖਾ ਨੌਜਵਾਨ ਜਿਸ ਨੇ ਸਿਰ ਦੇ ਉੱਪਰ ਕੇਸਰੀ ਰੰਗ ਦਾ ਦਮਾਲਾ ਬੰਨ੍ਹ ਰੱਖਿਆ ਸੀ ਅਤੇ ਲੰਗਰ ਵਰਤਾ ਰਿਹਾ ਸੀ। ਉਸ ਨੌਜਵਾਨ ਨੂੰ ਦੇਖ ਕੇ ਬੇਬੇ ਦੀਆਂ ਇੱਕੋ ਦਮ ਅੱਖਾਂ ਦੇ ਵਿੱਚ ਚਮਕ ਆ ਗਈ ਅਤੇ ਉਹ ਨੌਜਵਾਨ ਉਸ ਦੇ ਵਿੱਚ ਕੁਝ ਆਪਣਾਪਨ ਜਿਹਾ ਮਹਿਸੂਸ ਹੋਇਆ। ਬੇਬੇ ਲੰਗਰ ਛਕ ਰਹੀ ਸੀ ਅਤੇ ਉਹ ਨੌਜਵਾਨ ਕੋਲੇ ਆਇਆ ਤੇ ਹੱਥ ਦੇ ਵਿੱਚ ਉਸਨੇ ਪ੍ਰਸ਼ਾਦਿਆਂ ਦੀ ਟੋਕਰੀ ਫੜੀ ਹੋਈ ਸੀ। ਬੇਬੇ ਰਣਜੀਤ ਕੌਰ ਨੂੰ ਪ੍ਰਸ਼ਾਦੇ ਦੇ ਕੇ ਅਗਾਂਹ ਵਧਦਾ ਹੈ, ਪਰ ਬੇਬੇ ਰਣਜੀਤ ਕੌਰ ਲੰਗਰ ਛਕ ਰਹੀ ਹੈ, ਪਰ ਉਸ ਦੀ ਜੋ ਨਜ਼ਰ ਹੈ ਹਜੇ ਵੀ ਉਸ ਨੌਜਵਾਨ ਦੇ ਉੱਪਰ ਟਿਕੀ ਹੋਈ ਹੈ। ਬੇਬੇ ਦੀ ਦਿਲ ਦੀ ਧੜਕਣ ਤੇਜ਼ ਹੋ ਗਈ ਅਤੇ ਉਸ ਦੇ ਮਨ ਦੇ ਵਿੱਚ ਇੱਕ ਖਿਆਲ ਆਇਆ ਕਿ ਕਾਸ਼ ਇਹ ਉਹ ਮੇਰਾ ਪੁੱਤਰ ਤਾਂ ਨਹੀਂ ਜਿਸ ਨੂੰ ਇਸ ਦੇ ਚਾਚੇ ਤਾਇਆਂ ਨੇ ਜ਼ਮੀਨ ਦੇ ਲਾਲਚ ਦਾ ਕਰਕੇ ਮਾਰ ਦਿੱਤਾ ਸੀ। ਬੇਬੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸਨੇ ਇਹ ਸੋਚਿਆ ਕਿ ਸ਼ਾਇਦ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਕੋਈ ਭਾਣਾ ਹੋਵੇਗਾ, ਹੋ ਸਕਦਾ ਮੇਰਾ ਕੋਈ ਭੁਲੇਖਾ ਲੱਗਦਾ ਹੋਵੇਗਾ। ਤਾਂ ਉਸ ਤੋਂ ਬਾਅਦ ਬੇਬੇ ਰਣਜੀਤ ਕੌਰ ਲੰਗਰ ਹਾਲ ਦੇ ਬਾਹਰ ਆਉਂਦੀ ਹੈ ਅਤੇ ਉਸੇ ਹੀ ਨੌਜਵਾਨ ਨੂੰ ਬਾਰੀ-ਬਾਰੀ ਦੇਖਦੀ ਰਹਿੰਦੀ ਹੈ। ਉਹ ਨੌਜਵਾਨ ਜਿਵੇਂ ਹੀ ਲੰਗਰ ਵਰਤਾ ਕੇ ਬਾਹਰ ਆਉਂਦਾ ਹੈ ਤਾਂ ਉਸ ਤੋਂ ਬਾਅਦ ਬੇਬੇ ਰਣਜੀਤ ਕੌਰ ਉਸ ਨੌਜਵਾਨ ਦੇ ਸਾਹਮਣੇ ਆ ਜਾਂਦੀ ਹੈ ਅਤੇ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ। ਉਹ ਨੌਜਵਾਨ ਇਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਆਖਰਕਾਰ ਇਹ ਬਜ਼ੁਰਗ ਔਰਤ ਮੈਨੂੰ ਘੁੱਟ ਕੇ ਜੱਫੀ ਪਾ ਕੇ ਰੋ ਕਿਉਂ ਰਹੀ ਹੈ। ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਰਹੀ ਸੀ ਮਾਤਾ ਰਣਜੀਤ ਕੌਰ ਅਤੇ ਉਸ ਨੌਜਵਾਨ ਨੂੰ ਕਹਿ ਰਹੀ ਸੀ ਕਿ ਪੁੱਤ, ਤੂੰ ਹੀ ਹੈ ਮੇਰਾ ਪੁੱਤ, ਤੂੰ ਕਿੱਥੇ ਚੱਲ ਗਿਆ ਸੀ, ਤੈਨੂੰ ਤਾਂ ਅਸੀਂ ਮਰਿਆ ਹੋਇਆ ਸਮਝ ਲਿਆ ਸੀ। ਤਾਂ ਉਸ ਤੋਂ ਬਾਅਦ ਉਹ ਨੌਜਵਾਨ ਵੀ ਸੋਚਣ ਦੇ ਲਈ ਮਜਬੂਰ ਹੋ ਗਿਆ। ਅਤੇ ਉਸ ਤੋਂ ਬਾਅਦ ਕੀ ਹੋਇਆ ਅਤੇ ਇੰਨਾ ਚਿਰ ਉਹ ਨੌਜਵਾਨ ਕਿੱਥੇ ਰਿਹਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਆ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੰਗਰੂਰ ਦੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਆਂਗਣ ਵਿੱਚ ਇੱਕ 54 ਸਾਲ ਦੀ ਬੇਬੇ ਆਪਣੀ ਅੱਖਾਂ ਦੇ ਹੰਝੂ ਝੱਲਦੀ ਖੜੀ ਸੀ। ਅੱਜ 18 ਸਾਲਾਂ ਬਾਅਦ ਉਸਨੇ ਆਪਣਾ ਪੁੱਤ ਵੇਖਿਆ, ਜੋ ਉਹਨਾਂ ਦੇ ਪਰਿਵਾਰ ਵੱਲੋਂ ਹੀ ਮਰਿਆ ਹੋਇਆ ਮੰਨਿਆ ਗਿਆ ਸੀ। ਇਹ ਉਸ ਦਾ ਉਹੀ ਮੁੰਡਾ ਸੀ ਜਿਸ ਦੀ ਮੌਤ ਦਾ ਦੋਸ਼ ਉਹਨਾਂ ਨੇ ਆਪਣੇ ਹੀ ਤਾਏ ਚਾਚੇ ਉੱਪਰ ਲਗਾ ਦਿੱਤਾ ਸੀ ਤੇ ਅੱਜ ਉਹ ਜਿਉਂਦਾ ਖੜਾ ਸੀ। ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਚੀਕ ਚਿੰਘਾੜੇ ਦੀ ਆਵਾਜ਼ ਗੂੰਜ ਰਹੀ ਸੀ। ਬੇਬੇ ਨੇ ਕੰਬਦੇ ਹੱਥਾਂ ਨਾਲ ਉਸ ਦੇ ਮੂੰਹ ਨੂੰ ਛੋਹਣ ਦੀ ਕੋਸ਼ਿਸ਼ ਕੀਤੀ। "ਬੱਲਿਆ, ਤੂੰ ਜਿਉਂਦਾ ਹੈ।" ਉੱਥੇ ਖੜਾ ਨੌਜਵਾਨ ਬਿਲਕੁਲ ਚੁੱਪਚਾਪ ਸੀ। ਉਹ ਥੱਲੇ ਨਜ਼ਰਾਂ ਕਰਕੇ ਚੁੱਪ ਸੀ। ਗੁਰੂ ਘਰ ਆਏ ਸੰਗਤ ਕੋਈ ਸਮਝ ਨਹੀਂ ਆਉਂਦਾ ਸੀ ਕਿ ਆਖਰ ਹੋ ਕੀ ਰਿਹਾ ਹੈ। "ਇਹ ਕੌਣ ਹੈ?" ਕਿਸੇ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ। "ਇਹ ਮੇਰਾ ਪੁੱਤ ਹੈ, ਜੋ 18 ਸਾਲ ਪਹਿਲਾਂ ਮਰ ਗਿਆ ਸੀ।" ਬੇਬੇ ਦੀ ਆਵਾਜ਼ ਕੰਬ ਗਈ। ਪਰ ਜੇ ਉਹ ਮਰ ਗਿਆ ਸੀ ਤਾਂ ਅੱਜ ਇੱਥੇ ਕਿਵੇਂ? ਇਹ ਸਵਾਲ ਹਰ ਕਿਸੇ ਦੇ ਮਨ ਵਿੱਚ ਸੀ। ਜੀ ਹਾਂ, ਇਹ ਕਹਾਣੀ ਹੈ 18 ਸਾਲ ਪਹਿਲਾਂ ਦੀ। ਇੱਕ ਸਮਾਂ ਸੀ ਜਦ ਬੇਬੇ ਰਣਜੀਤ ਕੌਰ ਦਾ ਪਰਿਵਾਰ ਖੁਸ਼ਹਾਲ ਸੀ। ਪਤੀ ਕਰਮਜੀਤ ਸਿੰਘ ਦੀ ਚੰਗੀ ਖੇਤੀਬਾੜੀ ਸੀ। ਪਰ ਇਹ ਖੁਸ਼ੀ ਜ਼ਿਆਦਾ ਸਮਾਂ ਨਹੀਂ ਰਹੀ, ਜਦੋਂ ਕਰਮਜੀਤ ਸਿੰਘ ਦੀ ਇੱਕ ਅਚਾਨਕ ਹਾਦਸੇ ਦੇ ਵਿੱਚ ਮੌਤ ਹੋ ਗਈ। ਤਾਏ ਚਾਚੇ ਦੀਆਂ ਨਜ਼ਰਾਂ ਜ਼ਮੀਨ ਦੇ ਉੱਪਰ ਪੈ ਗਈਆਂ। ਰਣਜੀਤ ਕੌਰ ਦੇ ਇੱਕੋ ਹੀ ਪੁੱਤ ਗੁਰਬਖਸ਼ ਤੇ ਉਹਨਾਂ ਇਹ ਜ਼ਮੀਨ ਹੜਪਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਦੇ ਹੀ ਆਪਣੇ ਲੋਕ, ਜਿਨ੍ਹਾਂ ਨਾਲ ਗੁਰਬਖਸ਼ ਰੋਜ਼ ਖੇਡਦਾ ਸੀ, ਉਹੀ ਉਸਦੇ ਦੁਸ਼ਮਣ ਬਣ ਗਏ ਸੀ। ਕਰਮਜੀਤ ਸਿੰਘ ਦੀ ਮੌਤ ਤੋਂ ਬਾਅਦ ਉਸਦੇ ਵੱਡੇ ਭਰਾ ਬਲਵੰਤ ਅਤੇ ਛੋਟੇ ਭਰਾ ਗੁਰਦੇਵ ਨੇ ਦਾਅਵਾ ਕੀਤਾ ਕਿ ਹੁਣ ਜ਼ਮੀਨ ਉਹਨਾਂ ਦੀ ਹੈ। ਬੇਬੇ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੇਰਾ ਪੁੱਤ ਵੱਡਾ ਹੋਵੇਗਾ, ਸਾਡੇ ਪਿਓ ਦਾਦਿਆਂ ਦੀ ਜ਼ਮੀਨ ਦਾ ਇਹੀ ਹੱਕਦਾਰ ਹੈ। ਪਰ ਤਾਏ ਚਾਚੇ ਨੂੰ ਇਹ ਗਵਾਰਾ ਨਹੀਂ ਸੀ। ਗੁਰਬਖਸ਼ ਉਸ ਵਕਤ ਜੋ ਕਿ 12 ਸਾਲ ਦਾ ਸੀ, ਉਸ ਨੇ ਆਪਣੇ ਪਿਓ ਦੀ ਮੌਤ ਤੋਂ ਬਾਅਦ ਮਾਂ ਦੇ ਹਾਲਾਤ ਵੇਖੇ, ਪਰ ਹਜੇ ਉਹ ਬਹੁਤ ਛੋਟਾ ਸੀ। ਇੱਕ ਦਿਨ ਗੁਰਬਖਸ਼ ਅਚਾਨਕ ਗੁੰਮ ਹੋ ਗਿਆ। ਦਿਨ, ਹਫ਼ਤੇ, ਮਹੀਨੇ ਲੰਘਦੇ ਗਏ। ਕਦੇ ਕਿਸੇ ਨੇ ਆਖਿਆ ਕਿ ਸ਼ਹਿਰ ਭੱਜ ਗਿਆ ਤਾਂ ਕਦੇ ਕਿਸੇ ਨੇ ਆਖਿਆ ਕਿ ਉਹ ਮਰ ਗਿਆ, ਪਰ ਕਿਸੇ ਨੇ ਕੋਈ ਪੁਸ਼ਟੀ ਨਹੀਂ ਕੀਤੀ ਤੇ ਤਾਏ ਚਾਚਿਆਂ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਉਹ ਕਿਸੇ ਗਿਰੋਹ ਦੇ ਧੱਕੇ ਚੜ੍ਹ ਗਿਆ। ਉਸ ਦੀ ਮਾਂ ਦੇ ਉੱਪਰ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ। ਉਸ ਦੇ ਪਤੀ ਦੀ ਮੌਤ ਤੋਂ ਬਾਅਦ ਉਸ ਦਾ ਕੱਲਾ ਕਹਿਰਾ ਪੁੱਤ, ਜੋ ਕਿ ਇਸ ਵਕਤ ਗਾਇਬ ਹੋ ਚੁੱਕਿਆ ਸੀ। ਇਹ ਉਸ ਦੇ ਤਾਏ ਚਾਚਿਆਂ ਦੀ ਕੋਈ ਚਾਲ ਸੀ ਜਾਂ ਫਿਰ ਕੋਈ ਹੋਰ ਕਾਰਨ ਸੀ, ਪਰ ਅੱਜ 18 ਸਾਲਾਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਖੜਾ ਹੋਇਆ ਮਿਲਿਆ ਗੁਰਬਖਸ਼ ਸਿੰਘ। ਗੁਰਬਖਸ਼ ਨੇ 18 ਸਾਲ ਕਿੱਥੇ ਬਿਤਾਏ, ਉਸ ਦੀ ਜੀਵਨ ਦਾ ਸੰਘਰਸ਼ ਕੀ ਸੀ? ਇਸ ਕੱਲੀ ਕੱਲੀ ਗੱਲ ਨੂੰ ਜਾਣਨ ਦੇ ਲਈ ਅੱਗੇ ਦੇ ਆਪਾਂ ਇਸ ਅਧਿਆਇ ਵਿੱਚ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦੇ ਆਂਗਣ ਵਿੱਚ ਹਾਲੇ ਵੀ ਹਲਚਲ ਮਚੀ ਹੋਈ ਸੀ। ਬੇਬੇ ਰਣਜੀਤ ਕੌਰ ਆਪਣੇ ਪੁੱਤ ਗੁਰਬਖਸ਼ ਦੇ ਹੱਥ ਫੜ ਕੇ ਹੰਝੂਆਂ ਵਿੱਚ ਰੋ ਰਹੀ ਸੀ। ਪੁੱਤ, ਤੂੰ 18 ਸਾਲ ਕਿੱਥੇ ਸੀ, ਮੈਨੂੰ ਦੱਸ। ਪਰ ਗੁਰਬਖਸ਼ ਚੁੱਪ ਸੀ। ਉਸ ਦੇ ਚਿਹਰੇ ਤੇ ਗੁੰਮਸ਼ੁੰਮ ਹਾਵ ਭਾਵ ਸਨ, ਜਿਵੇਂ ਕਿ ਉਹ 18 ਸਾਲ ਪੁਰਾਣੇ ਦਰਦ ਨੂੰ ਕੌੜੀਆਂ ਯਾਦਾਂ ਵਾਂਗ ਨਿਗਲਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਗੁਰਦੁਆਰਾ ਸਾਹਿਬ ਦੀ ਸੰਗਤ ਵੀ ਹੈਰਾਨ ਸੀ। ਉਹ ਮੁੰਡਾ ਜਿਸ ਨੂੰ 18 ਸਾਲ ਪਹਿਲਾਂ ਮਰਿਆ ਹੋਇਆ ਮੰਨ ਲਿਆ, ਪਰ ਅੱਜ ਜਿਉਂਦਾ ਕਿਵੇਂ? ਮੇਰਾ ਪੁੱਤ ਬਚ ਗਿਆ ਸੀ, ਬੇਬੇ ਨੇ ਇੱਕ ਵਾਰ ਫਿਰ ਉਸ ਦੀ ਮੱਥੇ ਨੂੰ ਚੁੰਮਦੇ ਆਖਿਆ। ਪਰ ਕਿਵੇਂ? ਕੌਣ ਸੀ ਜਿਸ ਨੇ ਤੈਨੂੰ ਮਾਰਨ ਦੀ ਕੋਸ਼ਿਸ਼? ਗੁਰਬਖਸ਼ ਨੇ ਹੌਲੀ-ਹੌਲੀ ਬੋਲਣਾ ਸ਼ੁਰੂ ਕੀਤਾ ਅਤੇ ਇਹ ਕਿਹਾ, ਮਾਂ, ਮੈਂ ਮਰਿਆ ਨਹੀਂ ਸੀ। ਮੈਨੂੰ ਮਾਰਨ ਦੀ ਕੋਸ਼ਿਸ਼ ਜ਼ਰੂਰ ਹੋਈ, ਪਰ ਕਿਸਮਤ ਨੇ ਮੇਰੀ ਰਾਖੀ ਕੀਤੀ। ਕਰਮਜੀਤ ਸਿੰਘ ਦੀ ਮੌਤ ਤੋਂ ਬਾਅਦ ਤਾਏ ਬਲਵੰਤ ਤੇ ਚਾਚੇ ਗੁਰਦੇਵ ਨੇ ਜ਼ਮੀਨ ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਉਹ ਜ਼ਮੀਨ ਹੁਣ ਉਹਨਾਂ ਦੀ ਹੈ, ਪਰ ਬੇਬੇ ਨੇ ਇਨਕਾਰ ਕਰ ਦਿੱਤਾ। ਇਹ ਜ਼ਮੀਨ ਮੇਰੇ ਪੁੱਤ ਦੀ ਹੈ, ਮੇਰਾ ਪੁੱਤ ਜਦ ਵੱਡਾ ਹੋਵੇਗਾ ਆਪਣਾ ਹੱਕ ਲਵੇਗਾ, ਬੇਬੇ ਰਣਜੀਤ ਕੌਰ ਨੇ ਤਾਏ ਚਾਚੇ ਦੇ ਅੱਗੇ ਦਲੀਲ ਦਿੱਤੀ। ਪਰ ਉਹਨਾਂ ਨੇ ਇਹ ਸੋਚ ਲਿਆ ਕਿ ਜੇਕਰ ਗੁਰਬਖਸ਼ ਹੀ ਨਾ ਰਹੇ ਤੇ ਮਾਮਲਾ ਇੱਥੇ ਹੀ ਖਤਮ ਹੋ ਜਾਵੇਗਾ। ਗੁਰਬਖਸ਼ 12 ਸਾਲ ਦਾ ਸੀ। ਉਹ ਖੇਤਾਂ ਵਿੱਚ ਆਪਣੇ ਖੇਡਣ ਦਾ ਸਮਾਂ ਬਿਤਾਉਂਦਾ, ਪਰ ਇੱਕ ਰਾਤ ਜਦ ਬੇਬੇ ਅੰਦਰ ਸੁੱਤੀ ਸੀ, ਤਾਏ ਚਾਚੇ ਨੇ ਉਸ ਨੂੰ ਹਟਾ ਕੇ ਇੱਕ ਬੇਹੋਸ਼ੀ ਵਾਲੀ ਦਵਾਈ ਸੁੰਘਾ ਦਿੱਤੀ। ਇਹ ਮੁੰਡਾ ਰਸਤੇ ਵਿੱਚ ਆ ਰਿਹਾ ਹੈ, ਇਸ ਨੂੰ ਹਟਾਉਣਾ ਹੀ ਪੈਣਾ ਹੈ, ਤਾਏ ਬਲਵੰਤ ਨੇ ਕਿਹਾ। ਉਸ ਰਾਤ ਗੁਰਬਖਸ਼ ਨੂੰ ਇੱਕ ਖਾਲੀ ਖੇਤ ਵਿੱਚ ਲੈ ਗਿਆ। ਉਹ ਅੱਧ ਬੇਹੋਸ਼ ਸੀ, ਪਰ ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਕੁਝ ਗਲਤ ਹੋ ਰਿਹਾ। ਚਾਚੇ ਗੁਰਦੇਵ ਨੇ ਇੱਕ ਫੌੜਾ ਚੁੱਕਿਆ ਅਤੇ ਮਿੱਟੀ ਖੋਦਣ ਲੱਗ ਗਿਆ। ਇਸ ਰੌਲੇ ਨੂੰ ਇੱਥੇ ਹੀ ਦੱਬ ਦਿੰਦੇ ਹਾਂ। ਪਰ ਦੋਸਤੋ, ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸੇ ਵੇਲੇ ਪਾਸਿਓਂ ਇੱਕ ਗੱਡੀ ਲੰਘ ਰਹੀ ਸੀ। ਗੱਡੀ ਦੀ ਆਵਾਜ਼ ਨਾਲ ਦੋਵੇਂ ਡਰ ਗਏ। ਉਹਨਾਂ ਨੇ ਸੋਚਿਆ ਕਿ ਮੂੰਹ ਹੱਥ ਬੰਨ੍ਹ ਕੇ ਗੁਰਬਖਸ਼ ਨੂੰ ਪਿੰਡ ਤੋਂ ਦੂਰ ਸੁੱਟ ਆਵਾਂਗੇ। ਉਹਨਾਂ ਨੇ ਗੁਰਬਖਸ਼ ਨੂੰ ਚੁੱਪਚਾਪ ਇੱਕ ਥਾਂ ਦੇ ਉੱਪਰ ਛੱਡ ਦਿੱਤਾ। ਜਿਸ ਵਿਅਕਤੀ ਨੇ ਗੁਰਬਖਸ਼ ਨੂੰ ਬਚਾਇਆ, ਉਹ ਇੱਕ ਪੁਰਾਣਾ ਸਾਧੂ ਸੀ ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ ਸੀ। ਪੁੱਤ, ਤੈਨੂੰ ਤੇਰੇ ਹੀ ਆਪਣੇ ਮਾਰਨ ਆਏ ਸਨ, ਹੁਣ ਤੂੰ ਹਮੇਸ਼ਾ ਲਈ ਇੱਥੋਂ ਦੂਰ ਰਹੀਂ। ਗੁਰਬਖਸ਼ ਨੂੰ ਆਪਣੀ ਮਾਂ ਦੀ ਯਾਦ ਆਉਂਦੀ ਸੀ, ਪਰ ਉਹ ਵਾਪਸ ਨਹੀਂ ਜਾ ਸਕਦਾ ਸੀ, ਕਿਉਂਕਿ ਉਸ ਨੂੰ ਡਰ ਸਤਾਉਂਦਾ ਸੀ ਕਿ ਮੈਂ ਵਾਪਸ ਜੇਕਰ ਚਲਾ ਗਿਆ ਤੇ ਉਹਨਾਂ ਨੇ ਫੇਰ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨੀ। ਉਸ ਨੇ ਸ਼ਹਿਰ ਵਿੱਚ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਗੁਰਦੁਆਰਾ ਸਾਹਿਬ ਦੀ ਸੇਵਾ ਕਰਦਿਆਂ ਦਿਨ ਬ ਦਿਨ ਵੱਡਾ ਹੋ ਗਿਆ। ਉਸ ਨੇ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ, ਕੰਮ ਕਰਨਾ ਸਿੱਖਿਆ ਅਤੇ ਇੱਕ ਨਵਾਂ ਨਾਮ ਲੈ ਲਿਆ, ਗੁਰਮੀਤ। 18 ਸਾਲ ਬਾਅਦ ਉਹ ਗੁਰਦੁਆਰਾ ਸਾਹਿਬ ਆਇਆ, ਜਿੱਥੇ ਉਸ ਦੀ ਮਾਂ ਨੇ ਉਸ ਨੂੰ ਵੇਖਿਆ ਤੇ ਅੱਜ ਵਿਛੜੇ ਉੱਥੇ ਮਿਲ ਰਹੇ ਨੇ। ਅੱਗੇ ਅੱਗੇ ਇਸ ਕਹਾਣੀ ਦੇ ਵਿੱਚ ਹੋਰ ਤੁਹਾਨੂੰ ਬਹੁਤ ਕੁਝ ਸੁਣਨ ਨੂੰ ਮਿਲੇਗਾ। ਗੁਰਦੁਆਰਾ ਸਾਹਿਬ ਦੇ ਆਂਗਣ ਦੇ ਵਿੱਚ ਹਜੇ ਵੀ ਸ਼ੋਰ ਸ਼ਰਾਬਾ ਸੀ। ਬੇਬੇ ਰਣਜੀਤ ਕੌਰ ਦੀ ਰੋਣ ਪਿੱਟਣ ਦੀ ਆਵਾਜ਼ ਸਭ ਦੀਆਂ ਅੱਖਾਂ ਨੂੰ ਹੰਝੂਆਂ ਨਾਲ ਭਿਗਾ ਦਿੱਤਾ ਸੀ। ਪਰ ਹੁਣ ਗੱਲ ਸਿਰਫ ਦੁੱਖ ਦੀ ਨਹੀਂ ਸੀ, ਹੁਣ ਗੱਲ ਸੀ ਇਨਸਾਫ ਦੀ। ਮੈਂ ਅੱਜ ਤੱਕ ਸੋਚਦੀ ਰਹੀ ਕਿ ਮੇਰਾ ਪੁੱਤ ਮਰ ਗਿਆ, ਬੇਬੇ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਪਰ ਉਹ ਤਾਂ ਮਰਿਆ ਹੀ ਨਹੀਂ। ਮੇਰੇ ਆਪਣੇ ਹੀ ਜੋ ਕਿ ਦਿਓਰ ਅਤੇ ਜੇਠ ਨੇ ਉਸ ਨੂੰ ਮਰਿਆ ਸਮਝ ਕੇ ਹਟਾ ਦਿੱਤਾ, ਤਾਂ ਜੋ ਮੇਰੇ ਪਤੀ ਦੀ ਜ਼ਮੀਨ ਉਸ ਦੇ ਉੱਪਰ ਆਪਣਾ ਹੱਕ ਜਤਾ ਸਕਣ। ਉਹਨਾਂ ਦੀ ਗੱਲ ਸੁਣ ਕੇ ਪਿੰਡ ਦੇ ਲੋਕ ਵੀ ਹੈਰਾਨ ਰਹਿ ਗਏ। ਤਾਏ ਬਲਵੰਤ ਤੇ ਚਾਚੇ ਗੁਰਦੇਵ ਨੇ, ਜੋ ਕਈ ਸਾਲਾਂ ਤੋਂ ਆਹਿਸਤਾ ਆਹਿਸਤਾ ਜ਼ਮੀਨ ਉੱਪਰ ਪੂਰਾ ਕਬਜ਼ਾ ਕਰ ਚੁੱਕੇ ਸੀ, ਹੁਣ ਖੁਦ ਨੂੰ ਘਿਰਿਆ ਹੋਇਆ ਮਹਿਸੂਸ ਕਰ ਰਹੇ ਸੀ। "ਮੈਂ ਚੁੱਪ ਨਹੀਂ ਰਹਾਂਗੀ," ਬੇਬੇ ਨੇ ਪੂਰੇ ਹੀ ਜਜ਼ਬੇ ਨਾਲ ਕਿਹਾ। "ਮੈਂ ਹੁਣ ਇਨਸਾਫ ਲੈ ਕੇ ਰਹਾਂਗੀ।" ਗੁਰਬਖਸ਼, ਜੋ ਹੁਣ ਗੁਰਮੀਤ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਅੱਗੇ ਵਧਿਆ। "ਮਾਂ, ਮੈਨੂੰ ਤੇਰੇ ਨਾਲ ਇਨਸਾਫ ਲਈ ਲੜਾਈ ਲੜਨੀ ਪਵੇਗੀ, ਪਰ ਇਹ ਸੌਖਾ ਨਹੀਂ ਹੋਵੇਗਾ।" "ਪੁੱਤ, ਮੈਂ 18 ਸਾਲਾਂ ਤੱਕ ਰੋਈ ਹਾਂ, ਹੋਰ ਨਹੀਂ," ਬੇਬੇ ਨੇ ਹੌਸਲੇ ਨਾਲ ਕਿਹਾ। "ਸਾਡੇ ਹੱਕ ਦੀ ਜ਼ਮੀਨ ਅਸੀਂ ਲੈਣੀ ਹੀ ਲੈਣੀ ਹੈ।" ਉਸ ਸ਼ਾਮ ਬੇਬੇ ਰਣਜੀਤ ਕੌਰ ਆਪਣੇ ਪੁੱਤ ਗੁਰਮੀਤ ਨਾਲ ਪਿੰਡ ਦੇ ਸਰਪੰਚ ਕੋਲ ਗਈ। "ਸਰਪੰਚ ਜੀ, ਤੁਸੀਂ ਤਾਏ ਚਾਚੇ ਦੀ ਸੱਚਾਈ ਨੂੰ ਜਾਣਦੇ ਹੋ। ਤੁਸੀਂ ਜਾਣਦੇ ਹੋ ਕਿ ਉਹਨਾਂ ਨੇ ਕਿਵੇਂ ਧੋਖਾ ਦਿੱਤਾ।" ਸਰਪੰਚ ਨੇ ਹੌਲੀ-ਹੌਲੀ ਆਪਣੇ ਚਿਹਰੇ ਨੂੰ ਹੇਠਾਂ ਨਿਵਾ ਲਿਆ। "ਰਣਜੀਤ, ਸਾਨੂੰ ਤਾਂ ਇਹੀ ਦੱਸਿਆ ਗਿਆ ਕਿ ਗੁਰਬਖਸ਼ ਮਰ ਗਿਆ। ਅਸੀਂ ਜ਼ਮੀਨ ਦੀ ਵਾਰਸਦਾਰੀ ਵਿੱਚ ਹਮੇਸ਼ਾ ਹੀ ਉਹਨਾਂ ਦੇ ਹੱਕ ਵਿੱਚ ਦਸਤਖਤ ਕੀਤੇ। ਪਰ ਹੁਣ ਗੁਰਮੀਤ ਜਿਉਂਦਾ ਖੜਾ ਹੈ। ਕੀ ਤੁਸੀਂ ਸੱਚ ਨੂੰ ਅੱਖੀਂ ਵੇਖਣ ਤੋਂ ਇਨਕਾਰ ਕਰੋਗੇ?" ਬੇਬੇ ਰਣਜੀਤ ਕੌਰ ਨੇ ਕਿਹਾ। ਪਿੰਡ ਦੇ ਹੋਰ ਬਜ਼ੁਰਗ ਵੀ ਸਾਹਮਣੇ ਆ ਗਏ। "ਬੇਬੇ ਦੀ ਗੱਲ ਸੱਚ ਹੈ। ਤਾਏ ਚਾਚੇ ਨੇ ਧੋਖਾ ਕੀਤਾ। ਅਸੀਂ ਹਮੇਸ਼ਾ ਜਾਣਦੇ ਰਹੇ, ਪਰ ਕਿਸੇ ਕੋਲ ਕੋਈ ਸਬੂਤ ਨਹੀਂ।" ਗੁਰਮੀਤ ਨੇ ਤੁਰੰਤ ਪਿੰਡ ਦੇ ਥਾਣੇ ਵਿੱਚ ਤਾਏ ਬਲਵੰਤ ਤੇ ਚਾਚੇ ਗੁਰਦੇਵ ਦੇ ਉੱਪਰ FIR ਦਰਜ ਕਰਵਾਈ। "ਇਹ ਕੇਸ ਹੁਣ ਹਾਈ ਕੋਰਟ ਤੱਕ ਜਾਵੇਗਾ," ਗੁਰਮੀਤ ਨੇ ਪੁਲਿਸ ਅਫਸਰ ਨੂੰ ਕਿਹਾ। "ਇਸ ਵਾਰ ਲੜਾਈ ਸਿਰਫ ਜ਼ਮੀਨ ਦੀ ਨਹੀਂ, ਇਹ ਇੱਕ ਪੁੱਤ ਦੇ ਤੇ ਆਪਣੇ ਮਾਂ ਦੇ ਹੱਕ ਦੀ ਲੜਾਈ ਹੈ।" ਕਈ ਦਿਨਾਂ ਦੀ ਕਾਰਵਾਈ ਤੋਂ ਬਾਅਦ ਤਾਏ ਬਲਵੰਤ ਤੇ ਚਾਚੇ ਗੁਰਦੇਵ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। "ਸਾਡੇ ਤੇ ਦੋਸ਼ ਲਗਾ ਰਹੇ ਹੋ, ਸਾਡੀ ਆਪਣੀ ਜ਼ਮੀਨ ਤੇ ਹੱਕ ਹੈ।" "ਜ਼ਮੀਨ ਤੇ ਹੱਕ ਨਹੀਂ, ਤੁਸੀਂ ਇੱਕ 12 ਸਾਲ ਦੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ," ਗੁਰਮੀਤ ਨੇ ਗੁੱਸੇ ਨਾਲ ਉਹਨਾਂ ਵੱਲ ਤੱਕਿਆ। ਪਿੰਡ ਦੇ ਲੋਕ ਹੌਲੀ-ਹੌਲੀ ਗੱਲਾਂ ਕਰਦੇ ਸਨ ਕਿ ਬੰਦਾ ਜੋ ਵੀ ਕਰੇ, ਰੱਬ ਸਭ ਕੁਝ ਦੇਖ ਰਿਹਾ ਹੁੰਦਾ। ਕਈ ਮਹੀਨਿਆਂ ਦੀ ਕਾਨੂੰਨੀ ਲੜਾਈ ਤੋਂ ਬਾਅਦ ਅਦਾਲਤ ਨੇ ਫੈਸਲਾ ਬੇਬੇ ਰਣਜੀਤ ਕੌਰ ਦੇ ਹੱਕ ਵਿੱਚ ਸੁਣਾ ਦਿੱਤਾ। ਸਾਰੀ ਜ਼ਮੀਨ ਬੇਬੇ ਤੇ ਉਸਦੇ ਗੁਰਮੀਤ, ਯਾਨੀ ਕਿ ਗੁਰਬਖਸ਼ ਨੂੰ ਵਾਪਸ ਕਰ ਦਿੱਤੀ ਗਈ। ਇਹ ਸੁਣ ਕੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਬੇਬੇ ਨੇ ਪੂਰੇ ਮਾਣ ਦੇ ਨਾਲ ਛਾਤੀ ਉੱਚੀ ਕੀਤੀ ਕਿ ਮੇਰੇ ਪੁੱਤ ਨੇ ਮੇਰਾ ਸਿਰ ਉੱਚਾ ਕਰ ਦਿੱਤਾ। ਉਹ ਦਿਨ ਆ ਗਿਆ ਜਦ ਗੁਰਮੀਤ ਨੇ 18 ਸਾਲ ਬਾਅਦ ਆਪਣੇ ਪਿੰਡ ਦੇ ਵਿੱਚ ਪਹਿਲਾ ਪੈਰ ਰੱਖਿਆ। "ਮੈਂ ਆਹ ਥਾਂ ਛੱਡ ਕੇ ਗਿਆ ਸੀ, ਸੋਚਿਆ ਨਹੀਂ ਸੀ ਕਿ ਕਦੇ ਮੁੜ ਕੇ ਵਾਪਸ ਇੱਥੇ ਆਵਾਂਗਾ, ਪਰ ਅੱਜ ਮੈਂ ਆਪਣੀ ਮਾਂ ਲਈ ਇਨਸਾਫ ਲੈ ਕੇ ਵਾਪਸ ਆਇਆ।" ਬੇਬੇ ਰਣਜੀਤ ਕੌਰ ਨੇ ਆਪਣੇ ਪੁੱਤ ਦਾ ਮੱਥਾ ਚੁੰਮਿਆ। "ਜਿਸ ਪੁੱਤ ਨੂੰ ਮਰਿਆ ਹੋਇਆ ਮੰਨਿਆ ਸੀ, ਉਹ ਅੱਜ ਮੇਰੇ ਸਾਹਮਣੇ ਆਖਰ ਆ ਗਿਆ। ਕਦੇ-ਕਦੇ ਇਨਸਾਫ ਦੇਸ਼ ਦੀਆਂ ਅਦਾਲਤਾਂ ਵਿੱਚ ਨਹੀਂ, ਪਰ ਵਕਤ ਦੀ ਅਦਾਲਤ ਵਿੱਚ ਜ਼ਰੂਰ ਮਿਲਦਾ ਹੈ। ਜੀ ਹਾਂ, ਤੁਹਾਡੀ ਇਸ ਕਹਾਣੀ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।